ਲੋਕ ਹਿੱਤ, ਲੋਕਾਂ ਦੀ ਆਵਾਜ਼।
ਵੀਰ ਜੀ, ਆਹ ਰਿਕਾਰਡਿੰਗ ਹੈਗੀ ਆ ਪਿੰਡ ਮੁਠਿਆਂਵਾਲਾ, ਗੁਰਦੁਆਰਾ ਗੁਪਤਸਰ, ਡਰੇਨੋਂ ਪਾਰ ਜਿਹੜਾ ਬੰਨ੍ਹ ਬੰਨ੍ਹਣ ਡਏ ਆ ਡਰੇਨ ਦੇ ਵਿੱਚ, ਉੱਥੇ ਮਿੱਟੀ ਲਿਆਉਣ ਦੀ ਸੇਵਾ ਜ਼ਰੂਰ ਕਰਿਓ, ਜਿਹੜੀ ਆਹ ਰਿਕਾਰਡਿੰਗ ਪਾਈ ਹੋਈ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਦੀ ਬੇਨਤੀ ਕੀਤੀ ਜਾਂਦੀ ਆ ਵੀ ਸਾਨੂੰ ਹਰੇ ਚਾਰੇ ਦੀ ਚਾਹੇ ਤੂੜੀ ਦੀ ਜ਼ਰੂਰਤ ਹੈਗੀ ਆ ਬਹੁਤ ਜ਼ਿਆਦਾ। ਬਾਕੀ ਹੁਣ ਇਸ ਵਕਤ ਸਾਨੂੰ ਮਿੱਟੀ ਦੀ ਜ਼ਰੂਰਤ ਆ ਜ਼ਿਆਦਾ। ਮਿੱਟੀ ਸਾਡੇ ਤੱਕ ਪਹੁੰਚਾਈ ਜਾਵੇ, ਕਿਉਂਕਿ ਇਹ ਬੰਨ੍ਹ ਜਿਹੜਾ ਅਸੀਂ ਬੱਧਾ ਹੋਇਆ ਵਾ, ਇਹਦੇ ਉੱਤੇ ਮਾਝੇ ਦੀ ਮਿੱਟੀ ਲਾਲ ਪੈ ਕੇ ਤੇ ਇਹ ਜਿਹੜਾ ਬੰਨ੍ਹ ਆ, ਇਹ ਮਜ਼ਬੂਤ ਹੋ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਗਾਂਹ ਅਸੀਂ ਇਹ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਨਾ ਕਰੀਏ ਵੀ ਇੱਕ ਵਾਰ ਮਿੱਟੀ ਜਿੰਨੀ ਪੈਣੀ ਆ, ਹੁਣ ਸਾਡਾ ਮਤਲਬ ਇਹੋ ਹੀ ਆ ਵੀ ਇੱਕ ਵਾਰ ਪੈ ਜਾਵੇ ਤੇ ਗਾਂਹ ਵਾਸਤੇ ਸਾਡਾ ਬੰਨ੍ਹ ਪੱਕਾ ਰਵੇ। ਇਸ ਬੰਨ੍ਹ ਦੇ ਨਾਲ ਆਹ ਜਿਹੜੀ ਹਰਿਆਲੀ ਤੁਹਾਨੂੰ ਦੀਂਹਦੀ ਆ ਇਸ ਸਾਈਡ ਨੂੰ, ਇਹਦੇ ਕਾਰਨ ਹੀ ਦੀਂਹਦੀ ਆ। ਇਸ ਸਾਈਡ ਦੇਖੋ ਪਾਣੀ ਆ ਤੇ ਇਸ ਸਾਈਡ ਹਰਿਆਲੀ ਆ, ਤੇ ਇਹਦੇ ਕਾਰਨ ਹੀ ਹਰਿਆਲੀ ਆ। ਤੇ ਇੰਨੀ ਬੇਨਤੀ ਮਨਜ਼ੂਰ ਕਰੋ, ਕੋਈ ਤੂੜੀ ਚਾਹੇ ਕੋਈ ਜਿਹੜਾ ਸੌਦਾ ਲੈ ਕੇ ਆਉਂਦਾ ਨਾ ਮੇਰਾ ਵੀਰ ਭਰਾ, ਸੌਦੇ ਦੀ ਕੋਸ਼ਿਸ਼ ਮਤ ਕਰੋ। ਇਹ ਜਿਹੜਾ ਸੌਦਾ ਇਹ ਪਿੰਡਾਂ 'ਚ ਮਕਾਲ ਪਾਉਂਦਾ ਬਹੁਤ ਜ਼ਿਆਦਾ। ਤੇ ਤੂੜੀ ਤੇ ਚਾਰੇ ਦੀ ਤੇ ਇਹ ਕੋਸ਼ਿਸ਼ ਕਰੋ। ਤੇ ਜੇ ਮੇਰਾ ਵੀਰ ਭਰਾ ਕੋਈ ਬਾਹਲੀ ਸੇਵਾ ਕਰਨਾ ਚਾਹੁੰਦਾ ਵਾ, ਉਹ ਆਣ ਕੇ ਬਾਅਦ ਵਿੱਚ ਜਦੋਂ ਪਾਣੀ ਲਹਿ ਜੇ, ਉਦੋਂ ਗਰਾਊਂਡ ਜ਼ੀਰੋ ਤੇ ਆਣ ਕੇ ਵੇਖ ਕੇ ਤੇ ਜਿਹਦੇ ਰੇਤਾ ਪਈ ਆ ਉਹ ਰੇਤਾ ਕੱਢੇ, ਜਿਹਦੇ ਮੰਨ ਲਾ ਕੋਈ ਡਾਈ ਖਾਦ ਬੀ ਵਾਸਤੇ ਸਹਾਇਤਾ ਕਰਨੀ ਜਿੱਥੋਂ ਨਹੀਂ ਮਿਲਦਾ, ਉਹਦੇ ਵਾਸਤੇ ਉਹਦੀ ਜ਼ਰੂਰੀ ਆ ਵੀ ਉਹ ਮਦਦ ਉਹਦੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।